ਸ਼ਰਮਾ ਜੀ, ਜਿਵੇਂ ਪਿੰਡਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਜਿਹੜੇ ਬੀਜੇਪੀ ਦੇ ਆ ਪਿੰਡਾਂ ਦੇ ਵਿੱਚ ਵੋਟਾਂ ਦੇਣਗੇ, ਜਿਹੜੇ ਪੋਲਿੰਗ ਬੂਥ ਲੱਗੇ ਹੁੰਦੇ ਆ ਉਹ ਨਹੀਂ ਲੱਗਣ ਦਿੱਤੇ ਜਾਣਗੇ। ਹੋਰਾਂ ਵੀ ਕਈ ਜਾਣੀ ਕਿ ਪਾਰਟੀਆਂ ਦਾ ਬਾਈਕਾਟ ਕੀਤਾ ਜਾ ਰਿਹਾ, ਤੁਸੀਂ ਕਿਵੇਂ ਦੇਖੋਗੇ ਇਸ ਚੀਜ਼ ਨੂੰ?
ਪਤਾ ਕੀ ਗੱਲ ਆ ਤਾਰਾ ਜੀ, ਜਿਹੜੀਆਂ ਮੌਜੂਦਾ ਸਰਕਾਰ ਹੁੰਦੀ ਹੈ, ਚਾਹੇ ਉਹ ਸੂਬਾ ਸਰਕਾਰ ਹੋਵੇ ਤੇ ਜਾਂ ਸੈਂਟਰ ਸਰਕਾਰ ਹੋਵੇ, ਉਹ ਜਿਹੜੇ ਸਵਾਲ ਹੁੰਦੇ ਆ ਉਹਨਾਂ ਦੋਨਾਂ ਸਰਕਾਰਾਂ ਨੂੰ ਹੀ ਹੁੰਦੇ ਹੁੰਦੇ ਆ, ਕਿਉਂਕਿ ਸਰਕਾਰਾਂ ਨੇ ਪਹਿਲਾਂ ਵਾਅਦੇ ਕੀਤੇ ਹੁੰਦੇ ਆ ਤੇ ਉਹ ਵਾਅਦੇ ਸਰਕਾਰਾਂ ਪੂਰੇ ਨਹੀਂ ਕਰਦੀਆਂ। ਜਿਵੇਂ ਬੀਜੇਪੀ ਤੇ ਲੈ ਲਓ, ਬੀਜੇਪੀ ਨੇ ਲੋਕਾਂ ਨੂੰ ਬੜੇ ਸ਼ਬਦ ਬਾਕ ਵਿਖਾਏ ਵੀ ਦੋ ਕਰੋੜ ਨੌਕਰੀ ਦਿੱਤੀ ਜਾਊਗੀ ਤੇ ਪੰਦਰਾਂ ਪੰਦਰਾਂ ਲੱਖ ਰੁਪਏ ਤੁਹਾਡੇ ਖਾਤਿਆਂ 'ਚ ਆਊਗਾ, ਉਹ ਹੋਊਗਾ ਹੋਊਗਾ ਤੁਸੀਂ, ਪਰ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਲੋਕਾਂ ਦੇ ਉੱਤੇ ਇੱਕ ਥੋਪ ਦਿੱਤੀ ਗੱਲ।
ਹੂੰ ਹੂੰ ਹੂੰ।
ਜਿਵੇਂ ਨੋਟਬੰਦੀ ਆਈ, ਨੋਟਬੰਦੀ ਦੇ ਵਿੱਚ ਦੇਖੋ ਤੁਸੀਂ ਕਿਹਦਾ ਭਲਾ ਹੋਇਆ?
ਹੂੰ।
ਸਭ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਅ, ਭਿਆਨਕ ਬਿਮਾਰੀ ਲਿਆਂਦੀ, ਉਹ ਬਿਮਾਰੀ ਹੈ ਨਹੀਂ ਸੀ ਪਰ ਉਹ ਕਰੋਨਾ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਸਾਡੇ ਚੰਗੇ ਨੌਜਵਾਨ ਮੁੰਡੇ ਇਹਨਾਂ ਨੇ ਉਸ ਕਰੋਨਾ ਦੀ ਆੜ ਦੇ ਵਿੱਚ ਮੌਤ ਦੇ ਮੂੰਹ ਦੇ ਵਿੱਚ ਪਾਤੇ।
ਹੂੰ। ਹੂੰ, ਹੂੰ। ਹੂੰ। ਹੂੰ
ਜਿਵੇਂ ਇੱਥੇ ਸਾਡੇ ਜੈਤੋ ਦੇ ਵਿੱਚ ਇੱਕ ਬਹੁਤ ਵਧੀਆ ਡਾਕਟਰ ਸੀ, ਭੋਲਾ ਡਾਕਟਰ, ਉਹਨੂੰ ਵੀ ਇਹਨਾਂ ਨੇ ਉਸੇ ਸਿਸਟਮ ਦੇ ਵਿੱਚ ਲੈ ਕੇ ਉਹਨੂੰ ਉਹਨੂੰ ਮਾਰ ਦਿੱਤਾ।
ਹੂੰ ਹੂੰ।
ਜਿਹੜਾ ਵੀ ਬੰਦਾ ਜਾਂਦਾ ਸੀ ਚੰਗਾ ਭਲਾ ਹਸਪਤਾਲ ਦੇ ਵਿੱਚ, ਉਹਦੀ ਡੈੱਡ ਬੋਡੀ ਆਉਂਦੀ ਸੀ।
ਹੂੰ
ਹੁਣ ਵੀ ਤੁਸੀਂ ਵੇਖਿਆ ਵੀ ਕੋਰਟਾਂ ਨੇ, ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਜੋ ਇਹਨਾਂ ਨੇ ਵੈਕਸੀਨ ਬਣਾਈ ਸੀ, ਤਿਆਰ ਕੀਤੀ ਸੀ, ਉਹਨੂੰ ਇਹ ਕਿਹਾ ਵੀ ਉਹ ਜਾਅਲੀ ਵੈਕਸੀਨ ਸੀ। ਇਹ ਆਪ ਵੀ ਮੰਨੀ ਜਾਂਦੀਆਂ ਸਰਕਾਰਾਂ।
ਹੂੰ
ਇਹਨਾਂ ਦੇ ਜੋ ਉਸ ਟਾਈਮ ਦੇ ਸਿਹਤ ਮੰਤਰੀ ਸੀ, ਉਹ ਵੀ ਮੰਨਦੇ ਆ ਵੀ ਉਹ ਜਿਹੜੀ ਕੋਵਿਡ ਬਣੀ ਸੀ ਉਹ ਸਾਡੇ ਤੋਂ ਗਲਤ ਆਈ ਹੈ ਤੇ ਉਹਦਾ ਲੋਕਾਂ ਦੀ ਸਿਹਤ ਦੇ ਉੱਤੇ ਬੁਰਾ ਅਸਰ ਪੈ ਰਿਹਾ। ਇਸ ਕਰਕੇ ਬੀਜੇਪੀ ਦਾ ਵਿਰੋਧ ਹੋ ਰਿਹਾ। ਬੀਜੇਪੀ ਹੈ ਜਿਹੜੀ ਉਹ ਕਿਸਾਨ ਵਿਰੋਧੀ ਹੈ, ਅੱਛਾ ਵਪਾਰ ਵਿਰੋਧੀ ਹੈ ਤੇ ਇਹ ਆਮ ਜਿਹੜੇ ਲੋਕ ਹੈ ਉਸ ਦੇ ਸਾਰਿਆਂ ਦੇ ਵਿਰੋਧ ਦੇ ਵਿੱਚ ਹੈ।
ਹੂੰ
ਇਸ ਕਰਕੇ ਲੋਕ ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਤੇ ਉਸ ਦੇ ਵਿੱਚ ਲੋਕਾਂ ਨੇ ਗੁਰੂ ਘਰ ਦੇ ਸਪੀਕਰ ਦੇ ਵਿੱਚ ਅਨਾਉਂਸਮੈਂਟ ਕੀਤੀ ਹੈ ਵੀ ਜਿਹੜਾ ਬੰਦਾ ਬੀਜੇਪੀ ਦੇ ਇਸ ਮੰਨ ਕੇ ਚਲੋ ਹੰਸਰਾਜ ਜੀਆਂ ਨੂੰ ਇੱਥੇ ਆਪਦੇ ਘਰੇ ਸੱਦੂਗਾ ਜਾਂ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕਰੂਗਾ, ਉਸ ਦਾ ਸਾਰਾ ਪਿੰਡ ਭਾਂਡਾ ਤਿਆਗ ਦੂਗਾ।
ਹੂੰ ਅੱਛਾ।
ਇੱਥੋਂ ਤੱਕ ਨੌਬਤ ਆ ਗਈ ਹੈ, ਕਿਉਂਕਿ ਇਹ ਲੋਕ ਹੈ ਜਿਹੜੇ ਜਦੋਂ ਸਾਡੇ ਕਿਸਾਨ ਵਿਰੋਧੀ ਹੈ।
ਅੱਛਾ। ਹੂੰ ਹੂੰ।
ਪੰਜਾਬ ਦੇ ਵਿੱਚ ਕਿਸਾਨੀ ਹੈ ਜ਼ਿਆਦਾ, ਕਿਸਾ- ਅਸੀਂ ਕਿਸਾਨੀ ਤੇ ਨਿਰਭਰ ਹੈ ਪੰਜਾਬੀ।
ਹੂੰ
ਇਸ ਕਰਕੇ ਅਸੀਂ ਕਹਿੰਦੇ ਆ ਵੀ ਜੇ ਤੁਸੀਂ ਆਉਣਾ ਹੈ, ਆਓ ਜੀ, ਆਉਂਦਿਆਂ ਨੂੰ ਹਰੇਕ ਬੰਦੇ ਦਾ ਹੱਕ ਹੈ ਵੋਟ ਮੰਗਣ ਦਾ। ਪਰ ਇਹ ਭਗਵੰਤ ਆਪਣਾ ਹੰਸਰਾਜ ਜੀ ਕੀ ਕਹਿ ਰਹੇ ਆ ਵੀ ਦੋ ਤਰੀਕ ਤੋਂ ਬਾਅਦ ਮੈਂ ਵੇਖੂੰਗਾ ਇਹਨਾਂ ਨੂੰ। ਤੂੰ ਸਾਨੂੰ ਕੀ ਦੇਖੇਗਾ? ਸਾਨੂੰ ਤਾਂ ਅੰਗਰੇਜ਼ ਨਹੀਂ ਦੇਖ ਸਕੇ। ਅੰਗਰੇਜ਼ਾਂ ਦੀ ਸਰਕਾਰ ਸੀ, ਅੰਗਰੇਜ਼ਾਂ ਦੀ ਹਕੂਮਤ ਸੀਗੀ। ਅਸੀਂ ਤਾਂ ਉਦੋਂ ਵੀ ਹਿੱਕ ਦੇ ਵਿੱਚ ਗੋਲੀਆਂ ਖਾਧੀਆਂ ਤੇ ਅੰਗਰੇਜ਼ਾਂ ਨੂੰ ਇੱਥੋਂ ਭੱਜਣਾ ਪਿਆ, ਉਹਨਾਂ ਨੂੰ ਆਪਦੇ ਮੂੰਹ ਦੀ ਖਾਣੀ ਪਈ। ਅਹ ਤੇਰੀ ਤਾਂ ਕੋਈ ਗਵਰਨਮੈਂਟ ਵੀ ਨਹੀਂ ਹੰਸਰਾਜ ਜੀ। ਤੂੰ ਦੇਖ, ਤੈਨੂੰ ਪਦਮ ਸ਼੍ਰੀ ਮਿਲਿਆ, ਪਦਮ ਸ਼੍ਰੀ ਜਿਹੜਾ ਤੈਨੂੰ ਮਿਲਿਆ ਸੀਗਾ ਉਹ ਇਸ ਕਰਕੇ ਮਿਲਿਆ ਸੀ ਵੀ ਤੂੰ ਪੰਜਾਬੀਆਂ ਦੀ ਕੁੱਟਮਾਰ ਕਰੇ ਜਾਂ ਤੂੰ ਸਾਨੂੰ ਮੰਦੀ ਸ਼ਬਦ ਵਾਲੀ ਬੋਲੇ। ਇਸ ਕਰਕੇ ਭਗਵਾਨ ਆਪਣਾ ਹੰਸਰਾਜ ਜੀ, ਉਸ ਚੀਜ਼ ਤੋਂ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਸਾਡੇ ਪੰਜਾਬੀਆਂ ਤੋਂ, ਖਾਸ ਕਰ ਕਿਸਾਨਾਂ ਤੋਂ।
ਨਹੀਂ ਨਹੀਂ, ਬੀਜੇਪੀ ਦਾ ਤੇ ਹੋਰਾਂ ਪਾਰਟੀਆਂ ਦਾ ਵੀ ਹੋ ਰਿਹਾ, ਮੇਰੇ ਸੁਣਨ ਚ ਤਾਂ ਆਇਆ ਵੀ ਜਾਣੀ ਕਿ ਹੋਰਾਂ।
ਨਹੀਂ, ਜਿਹੜੀ ਤਾਰਾ ਜੀ ਮੌਜੂਦਾ ਸਰਕਾਰ ਹੁੰਦੀ ਹੈ ਉਹਦਾ ਵਿਰੋਧ ਹੁੰਦਾ ਹੀ ਹੁੰਦਾ।
ਜੀ।
ਚਾਹੇ ਮੌਜੂਦਾ ਸਰਕਾਰ ਉਦੋਂ ਕਾਂਗਰਸ ਹੋਵੇ, ਚਾਹੇ ਮੌਜੂਦਾ ਸਰਕਾਰ ਅਕਾਲੀ ਦਲ ਦੀ ਹੋਵੇ ਤੇ ਚਾਹੇ ਮੌਜੂਦਾ ਸਰਕਾਰ ਅੱਜ ਆਮ ਆਦਮੀ ਦੀ ਹੈ, ਇਹਦਾ ਵਿਰੋਧ ਬਣਦਾ ਹੈ, ਕਿਉਂਕਿ ਇਹਨਾਂ ਨੇ ਵਾਅਦੇ ਥ- ਇਹ ਆਪਣੇ ਵਾਲਿਆਂ ਨੇ ਕਿਹੜਾ ਥੋੜੇ ਕੀਤੇ ਭਗਵੰਤ ਮਾਨ ਜੀਆਂ ਨੇ।
ਜੀ। ਜੀ।
ਇਹਨੇ ਵੀ ਬੜੇ ਗੱਪ ਮਾਰੇ ਆ, ਬੜੇ ਸ਼ਬਦ ਵਾਕ ਵਿਖਾਏ ਲੋਕਾਂ ਨੂੰ ਵੀ ਅਸੀਂ ਐਂ ਕਰ ਦਾਂਗੇ, ਅਸੀਂ ਉਹਨਾਂ ਦਾ ਖੁਸ ਆਪਣਾ ਸੁਖਵਾਲ ਉਹ ਜਿਹੜਾ ਉਹ ਜਿਹੜਾ ਸੀ ਇਹਨਾਂ ਦਾ ਸੁਖਬਲਾਸ, ਉਹ ਅਸੀਂ ਕਬਜ਼ੇ 'ਚ ਲੈ ਲਾਂਗੇ।
ਸੁਖਲਾ, ਹਾਂ,
ਅਸੀਂ ਦੀਪ ਬੱਸ ਨੂੰ ਅ, ਜਿਹੜਾ ਬਿਨਾਂ ਪਰਮਿਟ ਤੋਂ ਚੱਲਦੀ ਹੈ, ਉਹਨੂੰ ਚੱਕ ਕੇ ਥਾਣੇ 'ਚ ਡੱਕ ਦਾਂਗੇ। ਨਾ ਤਾਂ ਇਹਨਾਂ ਤੋਂ ਦੀਪ ਬੱਸ ਬੰਦ ਹੋਈ, ਮੈਨੂੰ ਲੱਗਦਾ ਹੈ ਉਹਨੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੀ ਇਹਦੀ ਇਹਦੇ ਰਾਜ ਦੇ ਵਿੱਚ।
ਹੂੰ
ਤੇ ਜਿਹੜੇ ਬਾਦਲ ਕੇ ਹੈ, ਉਹ ਵੀ ਮੈਨੂੰ ਤਾਂ ਲੱਗਦਾ ਹੈ ਵੀ ਇਹਦੇ ਇਹਦੇ ਕਰਕੇ ਲੋਕ ਬਾਦਲਾਂ ਨੂੰ ਚੰਗੇ ਕਹਿਣ ਲੱਗੇ।
ਨਹੀਂ, ਇਹ ਇੱਕ ਮੁੱਦਾ ਨਹੀਂ ਬਣਾ ਲਿਆ ਇਹਨਾਂ ਨੇ, ਜਾਣੀ ਕਿ ਇਸ ਮੁੱਦੇ ਤੇ ਵੀ ਲੋਕਾਂ ਤੋਂ ਵੋਟਾਂ ਲਈਆਂ ਜਾ ਰਹੀਆਂ, ਸੁਖਬਲਾਸ ਨੂੰ ਅਸੀਂ ਢਾਹ ਦਾਂਗੇ, ਉੱਥੇ ਇੱਕ ਅਸੀਂ ਸਕੂਲ ਬਣਾ ਦਾਂਗੇ, ਜਿਹੜਾ ਇੱਕੋ ਸਕੂਲ ਜਿਹਦੇ ਹਰ ਕਮਰੇ ਨਾਲ ਹੋਊਗਾ ਪੂਲ, ਜਾਣੀ ਕਿ ਉਹਨਾਂ ਦੇ ਬੱਸਾਂ ਬੰਦ ਕਰ ਦਾਂਗੇ। ਕੋਈ ਇੱਕ ਇਹ ਮੁੱਦਾ ਨਹੀਂ ਬਣਾ ਲਿਆ ਇਹਨਾਂ ਨੇ, ਜਾਣੀ ਕਿ ਆਮ ਆਦਮੀ ਪਾਰਟੀ ਨੇ। ਉਹ ਕਹਿੰਦੇ ਜੇ ਤੁਸੀਂ ਢਾਉਣਾ ਹੈ ਤੇ ਢਾਓ, ਨੇੜੇ ਤੇ ਜਾ ਕੇ ਵੇਖੋ ਤੁਸੀਂ ਮਾੜਾ ਜਿਹਾ, ਇਕੱਲੇ ਗੱਲਾਂ ਹੀ ਹੁੰਦੀਆਂ, ਕਰਨੀ ਤੇ ਕਹਿਣੀ 'ਚ ਫਰਕ ਹੈ।
ਗੱਲਾਂ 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 ਦਾ ਕੜਾਹ ਬਣਾਉਂਦਾ ਨਾ ਇਹ, ਗੱਲਾਂ ਗੱਲਾਂ ਨਾਲ ਹੀ ਸਰਕਾਰ ਬਣਾ ਗਿਆ।
ਹੂੰ
ਅਸੀਂ ਬਦਲਾਅ ਦੇ ਚੱਕਰ ਦੇ ਵਿੱਚ ਇਹਦੇ ਝੂਠ ਦੇ ਪਲੰਦੇ ਦੇ ਵਿੱਚ ਆ ਕੇ ਪੰਜਾਬੀ, ਇਹ ਕਿਸੇ ਬਾਦਲਾਂ ਨੂੰ, ਕਿਸੇ ਕਾਂਗਰਸੀਆਂ ਨੂੰ, ਕਿਸੇ ਦੂਜੀ ਤੀਜੀ ਪਾਰਟੀ ਨੂੰ, ਇਹ ਵਿਰੋਧੀ ਨੂੰ ਕੁਝ ਨਹੀਂ ਕਰ ਸਕਿਆ।
ਹੂੰ ਹੂੰ
ਸਿਰਫ ਇਹ ਇੱਕ ਹੁਣ ਕੱਲ ਪਰਸੋਂ ਦੀ ਇੱਕ ਦੇਖੋ ਤੁਸੀਂ ਕਿੱਡੀ ਹਾਸੋਹੀਣੀ ਗੱਲ ਹੈ, ਮੁੱਖ ਮੰਤਰੀ ਹੈ ਤੇ ਬਠਿੰਡੇ ਦੇ ਪਿੰਡ ਨਰੂਆਣੇ ਦੇ ਵਿੱਚ ਆਇਆ ਆਪਦੇ ਆਪਦੇ ਕਿਨਾ ਕੈਂਡੀਡੇਟ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ।
ਹੂੰ ਹੂੰ। ਹੂੰ।
ਉੱਥੇ ਨੇ ਕੀ ਕਿਹਾ ਸਟੇਜ ਦੇ ਉੱਤੇ ਖੁੱਡੀਆਂ ਵਾਲੇ ਬੰਨੇ ਨੂੰ ਹੱਥ ਕਰਕੇ ਵੀ ਇਹਨਾਂ ਲੋਕਾਂ ਨੇ ਵੱਡਿਆਂ ਵੱਡਿਆਂ ਦੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਤੇ ਇੱਕ ਛੋਟੀ ਜੀ ਕਿੱਲੀ ਹੈ ਤੇ ਉਹਨੂੰ ਵੀ ਹੁਣ ਅਸੀਂ ਕੱਢ ਦਾਂਗੇ।
ਹੂੰ ਹੂੰ
ਇਸ਼ਾਰਾ ਕਿਹਦੇ ਬੰਨੀ ਕੀਤਾ?
ਹੂੰ।
ਹਰਸਿਮਰਨ ਬਾਦਲ ਬੰਨੀ, ਕਿਉਂਕਿ ਹਰਸਿਮਰਨ ਬਾਦਲ ਨੂੰ ਤੇ ਜੇ ਬੰਦੇ ਦੀ ਨਾ ਥਾਂ ਤੇ ਕਿੱਲਾ ਵਰਤਿਆ ਗਿਆ, ਉਹਦੀ ਥਾਂ ਤੇ ਇਹਨੇ ਕਿੱਲੀ ਵਰਤੀ ਹੈ ਵੀ ਛੋਟੀ ਜਿਹੀ ਇੱਕ ਕਿੱਲੀ ਹੈ, ਉਹਨੂੰ ਵੀ ਅਸੀਂ ਕੱਢ ਦਾਂਗੇ।
ਹੂੰ ਹੂੰ। ਹੂੰ।
ਪਰ ਇਹ ਬਹੁਤ ਮੰਦਭਾਗਾ ਹੈ।
ਹੂੰ।
ਉਹ ਸਾਡੀ ਧੀ ਹੈ, ਸਾਡੀ ਪੰਜਾਬ ਦੀ ਬੱਚੀ ਹੈ।
ਹੂੰ।
ਚਲੋ ਅਸੀਂ ਭਲਾ ਕਾਂਗਰਸੀ ਹੈ, ਵਿਰੋਧੀ ਧਿਰ ਦੇ ਵਿੱਚ ਆ ਅਸੀਂ, ਪਰ ਜੇ ਕੋਈ ਸਾਡੀ ਧੀ ਨੂੰ, ਪੰਜਾਬ ਦੀ ਨੂੰ ਕੋਈ ਗਲਤ ਸ਼ਬਦ ਵਰਤੂਗਾ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਉਹ ਕਾਂਗਰਸੀ ਵਰਤੇ ਕੋਈ, ਚਾਹੇ ਅਕਾਲੀ ਵਰਤੇ ਤੇ ਚਾਹੇ ਕੋਈ ਆਮ ਵਾਲਾ ਵਰਤੇ।
ਹੂੰ। ਹੂੰ। ਹੂੰ ਹੂੰ। ਹੂੰ।
ਜਿਵੇਂ ਥੋ- ਆਪਣਾ ਪਹਿਲਾਂ ਇਹਨੇ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਆਮ ਵਾਲਿਆਂ ਦੇ ਹਰੇਕ ਪਿੰਡ ਦੇ ਵਿੱਚ ਚਾਰ ਪੰਜ ਮਲੰਗ ਹੈ, ਉਸ ਚੀਜ਼ ਦਾ ਵੀ ਤਾਰਾ ਜੀ ਮੈਂ ਤੁਹਾਡੇ ਚੈਨਲ ਦੇ ਉੱਤੇ ਵਿਰੋਧ ਕੀਤਾ ਸੀ।
ਹੂੰ। ਹੂੰ
ਜਿਹੜਾ ਬੰਦਾ ਇੱਕ ਮੁੱਖ ਮੰਤਰੀ ਦਾ ਦਾਅਵੇਦਾਰ ਹੋਵੇ ਤੇ ਆਪਦੀ ਪਾਰਟੀ ਦਾ ਮੁਖੀ ਹੋਵੇ, ਤੇ ਇਹ ਅੱਜ ਇਹ ਮੁੱਖ ਮੰਤਰੀ ਹੈ ਕਿੱਡੇ ਗਲਤ ਸ਼ਬਦ ਵਰਤ ਰਹੇ ਆ, ਚਾਹੇ ਉਹ ਸੁਖਬੀਰ ਹੈ ਤੇ ਚਾਹੇ ਉਹ ਭਗਵੰਤ ਮਾਨ ਹੈ।
ਹੂੰ। ਹੂੰ।
ਜੇ ਕੋਈ ਗਲਤ ਸ਼ਬਦ ਵਰਤੂਗਾ ਤੇ ਕਾਲਾ ਸ਼ਰਮਾ ਉਹਦੇ ਵਿਰੋਧ ਦੇ ਵਿੱਚ ਖੜਾ ਤੁਸੀਂ ਦੇਖੋਗੇ, ਜੇ ਉਹ ਕਾਂਗਰਸੀ ਹੋਵੇ ਕੋਈ ਲੀਡਰ ਸਾਡਾ।
ਹੂੰ। ਹੂੰ।
ਇਸ ਕਰਕੇ ਮੈਂ ਕਹਿੰਦਾ ਵੀ ਆਪਦੀ ਜਿਹੜੀ ਤੁਹਾਡੀ ਭਾਸ਼ਾ ਹੈ, ਇਹਨੂੰ ਥੋੜ੍ਹਾ ਜਿਹਾ ਬਦਲੋ।
ਹੂੰ।
ਜਿਵੇਂ ਆਪਣਾ ਹੰਸਰਾਜ ਜੀ ਕਹਿ ਰਹੇ ਆ ਵੀ ਦੋ ਤਰੀਕ ਤੋਂ ਬਾਅਦ ਮੈਂ ਇਹਨਾਂ ਤੇ ਛਿੱਤਰ ਫੇਰੂੰਗਾ। ਆਪਣਾ ਹੰਸਰਾਜ ਜੀ, ਅਸੀਂ ਤਾਂ ਤੈਨੂੰ ਇਹ ਚੀਜ਼ ਨਹੀਂ ਕਹਿ ਸਕਦੇ ਵੀ ਅਸੀਂ ਤੇਰੇ ਤੇ ਛਿੱਤਰ ਫੇਰਾਂਗੇ, ਕਿਉਂਕਿ ਅਸੀਂ ਐਡੇ ਕੋਈ ਗੇਗੀ ਰੁਜਰੇ ਨਹੀਂ, ਅਸੀਂ ਖਾਨਦਾਨੀ ਬੰਦੇ ਆ।
ਹੂੰ।
ਪਰ ਤੂੰ ਇਹ ਸ਼ਬਦ ਵਰਤ ਕੇ ਆਪਦਾ ਜੋ ਹੈਗਾ ਪਿਛੋਕੜ ਉਹ ਸਾਨੂੰ ਦੱਸਤਾ ਕਿ ਤੂੰ ਕਿਹੋ ਜਿਹੇ ਪਿਛੋਕੜ ਚੋਂ ਆਇਆ ਮੈਂ, ਕਿਹੋ ਜਿਹਾ ਬੰਦਾ ਹੈ। ਪਰ ਤੇਰੀ ਜਿਹੜੀ ਇਹ ਨੀਚਪੁਣਾ ਹੈ, ਮੈਂ ਨੀਚਪੁਣਾ ਵੀ ਸ਼ਬਦ ਨਹੀਂ ਵਰਤੂੰਗਾ, ਕਿਉਂ ਇੱਕ ਤੋਂ ਇੱਕ ਤੈਨੂੰ ਆਪਣਾ ਅਵਾਰਡ ਮਿਲਿਆ ਵਾ, ਅਵਾਰਡ ਤੈਨੂੰ ਦਿੱਤਾ ਸੀ ਕਿਸੇ ਚੰਗੇ ਗਾਉਣ ਵਾਲੇ ਨੂੰ ਮਿਲਦਾ ਜਾਂ ਗੁਣਕਾਰੀ ਬੰਦੇ ਨੂੰ ਮਿਲਦਾ।
ਹੂੰ ਉਹ ਤੁਹਾਨੂੰ ਸ਼ਾਇਦ ਯਾਦ ਹੋਵੇ, ਜਿਹੜਾ ਅਵਾਰਡ ਦਿੱਤਾ ਸੀ ਉਹ ਵੀ ਇੱਕ ਅਕਾਲੀ ਸਰਕਾਰ ਨੇ ਦਿੱਤਾ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਖ ਮੰਤਰੀ ਹੁੰਦੇ ਸੀ ਜਦੋਂ ਇਹਨਾਂ ਨੂੰ ਅਵਾਰਡ ਦਿੱਤਾ ਗਿਆ।
ਉਹ ਉਹ ਅਕਾਲੀ ਦਲ ਦੇ ਵਿੱਚ ਸੀਗੇ।
ਹਾਂ।
ਇਹ ਇਹ ਸਾਰੇ ਘਰਾਂ ਦੇ ਵਿੱਚ ਬਿੱਲੀ ਵਾਂਗੂ ਜਾ ਕੇ ਆਏ ਵੇ ਆ। ਬਿੱਲੀ ਨਹੀਂ ਹੁੰਦੀ ਵੀ ਸੱਤ ਘਰ ਹੋ ਕੇ ਕੌਲੇ ਕੱਛ ਕੇ ਤੇ ਫੇਰ ਆਉਂਦੀ ਹੈ।
ਹੂੰ
ਇਹ ਪਹਿਲਾਂ ਅਕਾਲੀ ਦਲ ਚ ਰਹੇ, ਫਿਰ ਇਹ ਕਾਂਗਰਸ ਦੇ ਵਿੱਚ ਵੀ ਰਹੇ ਤੇ ਅੱਜ ਇਹ ਬੀਜੇਪੀ ਦੇ ਛੋਲੇ ਗਾਉਂਦੇ ਆ। ਇਹ ਨਾ ਬਿੱਲੀ ਵਰਗੇ ਆ, ਸਾਰੇ ਘਰਾਂ ਦੇ ਵਿੱਚ ਘੁੰਮ ਫਿਰ ਕੇ ਆ ਜਾਂਦੇ, ਜਿੱਥੋਂ ਇਹਨਾਂ ਨੂੰ ਦੁੱਧ ਮਿਲਦਾ ਪੀਣ ਵਾਸਤੇ ਇਹ ਉੱਥੇ ਬੈਠ ਜਾਂਦੇ ਆ। ਇਹ ਜਿਹੜਾ ਹੰਸਰਾਜ ਹੈ, ਇੱਕ ਬੁੜੀ ਨੇ ਸ਼ਬਦ ਨਹੀਂ ਵਰਤਿਆ, ਉਹ ਕਹਿੰਦੀ ਇਹਨੂੰ ਹੰਸਰਾਜ ਨਾ ਕਹੋ, ਇਹਨੂੰ ਕਾਲਾ ਕਾਂ ਕਹੋ। ਮੈਂ ਮੇਰਾ ਸ਼ਬਦ ਨਹੀਂ ਉਹ, ਉਹ ਇੱਕ ਲੇਡੀਜ਼ ਦਾ ਸ਼ਬਦ ਆ, ਬਹੁਤ ਹੀ ਸੂਝਵਾਨ ਹੈ ਕਿਉਂਕਿ ਤਜਰਬੇਕਾਰ ਔਰਤ ਆ ਉਹ। ਉਹਨੇ ਦੇਖਿਆ ਵੀ ਇਹਦੇ ਵਿੱਚ ਹੰਸਾਂ ਵਾਲੇ ਦਾ ਕੋਈ ਗੁਣ ਹੀ ਨਹੀਂ, ਇਹਦਾ ਨਾਂ ਜ਼ਰੂਰ ਹੰਸ ਹੈ ਪਰ ਇਹਦੇ ਗੁਣ, ਇਹਦੇ ਵਿੱਚ ਗੁਣ ਨਹੀਂ ਕੋਈ ਹੰਸਾਂ ਵਾਲੇ। ਇਹ ਤਾਂ ਕਾਲੇ ਕਾਂ ਵਾਂਗ ਵੀ ਗਿਆ ਗੁਜਰਿਆ, ਕਿਉਂਕਿ ਕਾਲਾ ਕਾਂ ਕੀ ਹੁੰਦਾ? ਕਿਉਂਕਿ ਜਿਹੜੀਆਂ ਜਿਨ੍ਹਾਂ ਲੋਕਾਂ ਦੀਆਂ ਮਾਵਾਂ ਮਰ ਜਾਂਦੀਆਂ, ਉਹਨਾਂ ਦੇ ਹੱਥਾਂ ਦੇ ਵਿੱਚੋਂ ਕਾਲੇ ਕਾਂ ਰੋਟੀਆਂ ਖੋਹ ਕੇ ਲੈ ਜਾਂਦਾ। ਇੱਕ ਗੀਤ ਵੀ ਬਣਿਆ। ਇਸ ਕਰਕੇ ਮੈਂ ਕਹਿੰਦਾ, ਮੈਂ ਇਹਨੂੰ ਮੈਂ ਇਹਨੂੰ ਕਾਲਾ ਕਾਂ ਨਹੀਂ ਕਹਿ ਰਿਹਾ, ਉਸ ਮਾਤਾ ਦੇ ਕਰਕੇ ਮੈਂ ਇਸ ਚੀਜ਼ ਨੂੰ ਦੁਹਰਾ ਰਿਹਾ ਵੀ ਇਹ ਹੰਸ ਨਹੀਂਗਾ, ਇਹਦਾ ਨਾਂ ਜ਼ਰੂਰ ਹੰਸ ਹੈ ਪਰ ਗੁਣ ਹੰਸਾਂ ਵਾਲੇ ਨਹੀਂ। ਹੰਸ ਤਾਂ ਮੋਤੀ ਚੁੱਕਦੇ ਹੁੰਦੇ ਆ, ਮਿੱਠਾ ਬੋਲਦੇ ਆ।
ਵਿਰੋਧੀ ਦਾ ਕਾਲਾ ਜੀ, ਵਿਰੋਧੀ ਦਾ ਇਹ ਵੀ ਕਹਿ ਰਹੇ ਆ ਵੀ ਜਿੱਥੇ ਵੀ ਮਾਨ ਸਾਹਿਬ ਜਾਂਦਾ ਹੁਣ, ਜਾਣੀ ਕਿ ਚਾਹੇ ਰੋਡ ਸ਼ੋਅ ਹੋਵੇ, ਚਾਹੇ ਉਹ ਰੈਲੀ ਹੋਵੇ, ਕੋਈ ਮੁੱਦਿਆਂ ਦੀ ਗੱਲ ਨਹੀਂ ਕਰਦੇ, ਜਾਣੀ ਕਿ ਉਹਦਾ ਇੱਕ ਚੁਟਕਲੇ ਸੁਣਾਉਣ ਜਾਂਦਾ, ਲੋਕ ਉਹਦੇ ਚੁਟਕਲੇ ਸੁਣਨ ਜਾਂਦੇ ਆ। ਤੁਸੀਂ ਕਿਵੇਂ ਦੇਖੋਗੇ ਚੀਜ਼ ਨੂੰ?
ਉਹ ਬਈ ਜੀ ਚੁਟਕਲਿਆਂ ਦੇ ਵਿੱਚੋਂ ਪੈਦਾ ਹੋਇਆ ਵਾ। ਜਿੱਥੋਂ ਅਸੀਂ ਪੈਦਾ ਹੁੰਨੇ ਆ, ਅਸੀਂ ਜਿੱਥੇ ਜੰਮਦੇ ਆ, ਪਲਦੇ ਆ, ਉਹੋ ਜਿਹਾ ਆਲਾ ਦੁਆਲਾ ਹੁੰਦਾ ਜਿਹੜਾ ਸਾਡਾ, ਉਸ ਉਸ ਤੇ ਸਾਡੇ ਤੇ ਅਸਰ ਪੈਂਦਾ। ਇੱਕ ਚੁਟਕਲਿਆਂ ਦੇ ਵਿੱਚੋਂ ਨਿਕਲਿਆ ਵਾ ਬੰਦਾ। ਅੱਛਾ, ਇਹਨੂੰ ਮੈਂ ਕਹਿੰਦਾ ਮੁੱਖ ਮੰਤਰੀ ਬਣਿਆ, ਬਹੁਤ ਚੰਗੀ ਗੱਲ ਹੈ, ਪਰ ਇਹ ਮੁੱਖ ਮੰਤਰੀ ਦੀ ਜੋ ਮਰਿਆਦਾ ਸੀ, ਉਸ ਕੁਰਸੀ ਦੀ ਜੋ ਸ਼ਾਨ ਸੀ, ਬਾਣ ਸੀ, ਉਸ ਨੂੰ ਇਹਨੇ ਘਟਾਇਆ। ਇਸ ਕਰਕੇ ਜਿੱਥੇ ਜਾਂਦਾ ਤੁਸੀਂ ਜੈਤੋ 'ਚ ਰੱਖ ਲਓ, ਮੌੜਾਂ 'ਚ ਰੱਖ ਲਓ, ਫਾਜ਼ਿਲਕਾ, ਮੋਗਾ, ਇਹ ਜਿੱਥੇ ਜਾਂਦਾ ਪਹਿਲਾਂ ਤਾਂ ਸਾਡੇ ਗਰੀਬ ਜਿਹੜੇ ਆਪਣੇ ਛੋਟੀਆਂ ਰੇਹੜੀਆਂ ਵਾਲੇ ਆ, ਹੱਟੀ ਫੜੀ ਵਾਲੇ ਆ, ਉਹਨਾਂ ਦੀਆਂ ਇਹ ਪ੍ਰਸ਼ਾਸਨ ਉੱਥੋਂ ਰੇਹੜੀਆਂ ਚੁਕਾਉਂਦਾ। ਫਿਰ ਛੋਟੇ ਦੁਕਾਨਦਾਰ ਨੂੰ ਦੁਕਾਨਦਾਰੀ ਉਹਦੀ ਬੰਦ ਕੀਤੀ ਜਾਂਦੀ। ਆਉਣਾ ਤਾਂ ਹੁੰਦਾ ਆਪਣਾ ਭਗਵੰਤ ਮਾਨ ਜੀਆਂ ਨੇ ਪੰਜ ਵਜੇ ਸ਼ਾਮ ਨੂੰ, ਤੇ ਤੜਕੇ ਤੋਂ ਹੀ ਅੱਠ ਵਜੇ ਤੋਂ ਸਾਡੀਆਂ ਦੁਕਾਨਾਂ ਬੰਦ ਕੀਤੀਆਂ ਜਾਂਦੀਆਂ। ਪਰ ਇਹ ਦੁਕਾਨਦਾਰਾਂ ਤੋਂ ਡਰਦਾ ਕਿਉਂ ਹੈ? ਕਿਉਂ ਰੇਹੜੀ ਵਾਲਿਆਂ ਤੋਂ ਡਰਦਾ? ਇਹ ਤਾਂ ਕਹਿੰਦਾ ਸੀ ਵੀ ਇੱਕ ਗਰੀਬਾਂ ਦਾ ਮੁੱਖ ਮੰਤਰੀ ਹੈ, ਤੁਸੀਂ ਬਾਈ ਕਹਿ ਕੇ ਬੁਲਾ ਸਕਦੇ ਹੋ ਮੇਰੇ ਵਰਗੇ ਮੁੱਖ ਮੰਤਰੀ।
ਉਹ ਤਾਂ ਕਹਿੰਦਾ ਮੈਨੂੰ ਲੋਕ ਪਿਆਰ ਇੰਨਾ ਕਰਦੇ ਆ, ਮੈਂ ਜਿੱਥੇ ਵੀ ਜਾਣਾ ਮੇਰੀ ਜਾਣੀ ਕਿ ਗੱਡੀ ਦਾ ਗੇਅਰ ਪਾਉਣ ਦੀ ਲੋੜ ਹੀ ਨਹੀਂ, ਲੋਕ ਮੇਰੀ ਗੱਡੀ ਨੂੰ ਚੱਕ ਕੇ ਲੈ ਜਾਂਦੇ ਆ। ਮੌੜ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿੰਨਾ ਪਿਆਰ ਕੀਤਾ ਲੋਕਾਂ ਨੇ।
ਉਹ ਤਲਵੰਡੀ ਸਾਬੋ ਦੀ ਗੱਲ ਹੈ, ਜਦੋਂ ਇਹ ਕਹਿੰਦਾ ਸੀ ਵੀ ਚਾਰੇ ਟਾਇਰ ਤਾਂ ਗੱਡੀ ਦੇ, ਤੇ ਟਾਇਰ ਹੀ ਨਹੀਂ ਸੀ ਭੁੰਜੇ ਲੱਗ ਰਹੇ।
ਮੌੜ ਵੀ ਵੇਖਣ ਤੁਸੀਂ ਰੈਲੀ ਸੀ?
ਮੌੜ ਵੀ, ਮੌੜ ਦੀ ਤਾਂ ਮੈਂ ਪੂਰੀ ਜਾਣਕਾਰੀ ਨਹੀਂ ਮੈਨੂੰ, ਪਰ ਮੈਂ ਮੌੜ ਦੀ ਗੱਲ ਸੁਣੀ ਹੈ ਵੀ ਉੱਥੇ ਲੋਕ ਗਰੀਬਾਂ ਨੂੰ ਬਹੁਤ ਇਹਨਾਂ ਨੇ ਖਰਾਬ ਕੀਤਾ, ਤੇ ਅਖੀਰ ਨੂੰ ਸਾਡੇ ਛੋਟੇ ਦੁਕਾਨਦਾਰ ਭਰਾ ਮੇਰੇ ਵਰਗੇ ਉਹ ਦੁਕਾਨਾਂ ਬੰਦ ਕਰਕੇ ਇਹਦੇ ਵਿਰੋਧ ਦੇ ਵਿੱਚ ਨਾਅਰੇ ਲਾਉਂਦੇ ਦੇਖੇ ਗਏ। ਪਰ ਇਹ ਤੁਹਾਨੂੰ ਤਾਰਾ ਜੀ ਇੱਕ ਗੱਲ ਦੱਸ ਦੇਣਾ ਮੈਂ, ਅੱਜ ਦੀ ਮੌਜੂਦਾ ਸਰਕਾਰ ਚਾਹੇ ਸੂਬਾ ਤੇ ਚਾਹੇ ਸੈਂਟਰ ਦੀ ਸਰਕਾਰ, ਇਹਨਾਂ ਦੀ ਜਿਹੜੀ ਸਥਿਤੀ ਹੈ ਬਹੁਤ ਹੀ ਹਾਸੋਹੀਣੀ ਹੈ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਸੈਂਕੜੇ ਪਿੰਡਾਂ ਦੇ ਵਿੱਚ ਇਹਨਾਂ ਦੇ ਪੋਲਿੰਗ ਬੂਥ ਹੀ ਨਹੀਂ ਲੱਗਣੇ, ਵੋਟ ਪੈਣੀ ਤੱਕ ਗਾਂਹ ਦੀ ਗੱਲ ਹੈ। ਜਦੋਂ ਪੋਲਿੰਗ ਬੂਥ ਹੀ ਹੈ ਨਹੀਂ ਸਾਡਾ ਤੇ ਵੋਟ ਸਾਨੂੰ ਕੌਣ ਦੇਊਗਾ? ਇਸ ਕਰਕੇ ਮੈਂ ਤਾਰਾ ਜੀ ਕਹਿੰਦਾ, ਜਿਹੜੀਆਂ ਇਹਨਾਂ ਦੀ ਗੱਡੀ ਦੇ ਟਾਇਰ ਹੈ ਨਾ, ਪਹਿਲਾਂ ਤਾਂ ਇਹ ਕਹਿੰਦਾ ਸੀ ਨਾ ਲੋਕ ਹੀ ਚੱਕ ਕੇ ਲੈ ਜਾਂਦੇ ਆ, ਸਾਨੂੰ ਗੇਅਰ ਪਾਉਣ ਦੀ ਲੋੜ ਨਹੀਂ। ਮੈਨੂੰ ਲੱਗਦਾ ਵੀ ਗੱਡੀ ਇਹਨਾਂ ਦੀ ਬਿਲਕੁਲ ਮੂਧੀ ਹੋ ਚੁੱਕੀ ਹੈ।
ਅੱਛਾ
ਅੱਛਾ, ਦੋਨਾਂ ਦੀ, ਬੀਜੇਪੀ ਦੀ ਵੀ ਤੇ ਆਮ ਆਦਮੀ ਪਾਰਟੀ ਪੰਜਾਬ ਦੀ ਵੀ, ਇਹਨਾਂ ਦੀ ਗੱਡੀ ਹੈ ਜਿਹੜੀ ਹੁਣ ਉਹ ਬਿਲਕੁਲ ਝੂਠਾਂ ਦੀ ਗੱਡੀ ਸੀ, ਝੂਠਾਂ ਦਾ ਪਲੰਦਾ ਸੀ, ਜੋ ਲੋਕਾਂ ਨੂੰ ਸਮਝ ਆ ਗਿਆ, ਉਹ ਹੁਣ ਮੁੱਦਾ ਹੋ ਚੱਲਿਆ। ਹੁਣ ਤੁਸੀਂ ਦੇਖੋ ਪਟਿਆਲੇ ਆਇਆ, ਪਟਿਆਲੇ ਆਇਆ ਦੇਸ਼ ਦਾ ਪ੍ਰਧਾਨ ਮੰਤਰੀ ਤੇ ਲੱਖ- ਆਪਣਾ ਹਜ਼ਾਰਾਂ ਲੋਕ ਉੱਥੇ ਸਿਕਿਉਰਿਟੀ ਵਾਸਤੇ ਲਾਏ ਗਏ।
ਹੂੰ
ਚਲੋ ਇੱਕ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਣਦੀ ਹੈ, ਪਰ ਦੇਖੋ ਤੁਸੀਂ ਪਟਿਆਲੇ ਦੇ ਵਿੱਚ ਆਇਆ ਕਿਹਦੀ ਖਾਤਰ ਹੈ?
ਹੂੰ ਹੂੰ
ਮਹਾਰਾਣੀ ਪ੍ਰਨੀਤ ਖਾਤਰ।
ਹੂੰ।
ਤੇ ਮਹਾਰਾਣੀ ਦਾ ਆਪ ਦਾ ਯਾਨੀ ਕਿ ਉਹਦਾ ਪਤੀ ਕੈਪਟਨ ਅਮਰਿੰਦਰ ਸਿੰਘ ਉਸ ਰੈਲੀ ਦੇ ਵਿੱਚ ਹੀ ਨਹੀਂ ਪਹੁੰਚਿਆ। ਦੇਖੋ ਤੁਸੀਂ, ਪ੍ਰਧਾਨ ਮੰਤਰੀ ਦਾ ਦਿੱਲੀ ਤੋਂ ਚੱਲ ਕੇ ਆ ਗਿਆ ਤੇ ਜਿਹੜੀ ਜਿਹਦੀ ਉਹ ਲੇਡੀਜ਼ ਜਨਾਨੀ ਉਹਦੀ ਇਲੈਕਸ਼ਨ ਲੜ ਰਹੀ ਹੈ ਕੈਪਟਨ ਅਮਰਿੰਦਰ ਸਿੰਘ ਦੀ, ਉਹ ਉੱਥੇ ਰੈਲੀ ਦੇ ਵਿੱਚ ਹੀ ਨਹੀਂ ਪਹੁੰਚਦਾ, ਕਿਉਂਕਿ ਪਹਿਲਾਂ ਸਾਡੀ ਕਾਂਗਰਸ ਨੂੰ ਮਾਰਨ ਵਾਲੇ ਵੀ ਇਹ ਰਜਵਾੜੇ ਹੈ, ਕਿਉਂਕਿ ਇਹਨਾਂ ਦਾ ਪਹਿਲਾਂ ਤਾਂ ਜਹਾਜ਼ ਹੀ ਨਹੀਂ ਉੱਡਦਾ ਹੁੰਦਾ ਸੀ।
ਹੂੰ ਹੂੰ ਹੂੰ। ਹੂੰ ਹਾਂ
ਜੇ ਅਸੀਂ ਕਿਤੇ ਰੈਲੀ ਵੀ ਕਰਦੇ ਸੀ ਕਾਂਗਰਸ, ਇਹ ਕਹਿੰਦਾ ਸੀ ਜੀ ਧੁੰਦ ਹੈ, ਅੱਜ ਤਾਂ ਮੀਂਹ ਪੈ ਰਿਹਾ, ਮੇਰਾ ਜਹਾਜ਼ ਨਹੀਂ ਉੱਡਦਾ, ਰੈਲੀ ਕੈਂਸਲ ਕਰਦਾ ਸੀ।
ਜੀ।
ਅੱਜ ਦੇਖੋ ਤੁਸੀਂ ਜਮਾਂ ਹੀ ਹੱਦ ਕਰਤੀ।
ਹੂੰ
ਆ ਜਿਹੜਾ ਬੰਦਾ ਆਪਦੀ ਪਤਨੀ ਦਾ ਨਹੀਂ ਬਣ ਸਕਿਆ ਤੇ ਉਹ ਪੰਜਾਬ ਦਾ ਕੀ ਭਲਾ ਕਰੂਗਾ?
ਜੀ ਜੀ।
ਉਹ ਦੇਖੋ ਤੁਸੀਂ ਪਟਿਆਲੇ ਦੇ ਵਿੱਚੋਂ ਉੱਠ ਕੇ ਆਪਦੇ ਮਹਿਲ ਦੇ ਵਿੱਚੋਂ ਉੱਥੇ ਰੈਲੀ ਦੇ ਵਿੱਚ ਨਹੀਂ ਪਹੁੰਚਿਆ, ਕਹਿੰਦਾ ਜੀ ਮੇਰੀ ਸਿਹਤ ਖਰਾਬ ਹੈ। ਤੇ ਜੇ ਮੈਨੂੰ ਲੱਗਦਾ ਹੈ ਵੀ ਬੀਬੀ ਰੂਸਾ ਨੇ ਪ- ਪਾਕਿਸਤਾਨ ਦੇ ਵਿੱਚ ਰੈਲੀ ਕੀਤੀ ਹੁੰਦੀ ਤੇ ਸਾਡਾ ਕੈਪਟਨ ਹੈ ਜਿਹੜਾ ਇਹ ਪ- ਅ, ਪਾਕਿਸਤਾਨ ਦੇ ਵਿੱਚ ਤਾਂ ਜ਼ਰੂਰ ਪਹੁੰਚ ਜਾਂਦਾ, ਪਰ ਆਪਦੀ ਪਤਨੀ ਦੀ ਖਾਤਰ ਇਹ ਬੰਦਾ ਪਟਿਆਲੇ ਦੀ ਰੈਲੀ ਵਿੱਚ ਵੀ ਨਹੀਂ ਪਹੁੰਚਿਆ।
ਹੂੰ ਹੂੰ ਹੂੰ
ਬਹੁਤ ਹੀ ਮੰਦਭਾਗਾ ਹੈ। ਇਸ ਇਹ ਜਿਹੜੇ ਰਜਵਾੜੇ ਹੈ, ਐਸ਼ਪ੍ਰਸਤੀ ਲੋਕ ਆ ਜਿਹੜੇ, ਇਹਨਾਂ ਇਹਨਾਂ ਨੇ ਕਾਂਗਰਸ ਨੂੰ ਖਤਮ ਕੀਤਾ।
ਜੀ
ਆ ਜਾਖੜ ਦੇਖੋ ਤੁਸੀਂ, ਜਾਖੜ ਜਾਖੜ ਨੂੰ ਕੀ ਨਹੀਂ ਮਿਲਿਆ?
ਹੂੰ
ਜਾਖੜ ਦਾ ਪਿਤਾ ਆਪਣਾ ਸਪੀਕਰ ਰਿਹਾ ਆਪਣਾ ਲੋਕ ਸਭਾ ਦਾ, ਇਹਨੂੰ ਵੱਡੇ ਵੱਡੇ ਅਹੁਦਿਆਂ ਤੇ ਰੱਖਿਆ ਕਾਂਗਰਸ ਨੇ।
ਹੂੰ
ਅੱਜ ਇਹ ਉਸੇ ਕਾਂਗਰਸ ਨੂੰ ਨਿੰਦੀ ਜਾਂਦੇ ਆ। ਆਹ ਬਿੱਟੂ ਜੀ, ਬਿੱਟੂ ਜੀ ਦੇ ਪਿਤਾ- ਦਾਦਾ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਇਹਨੂੰ ਤਿੰਨ ਵਾਰੀ ਕਾਂਗਰਸ ਨੇ ਐਮਪੀ ਬਣਾਇਆ।
ਹੂੰ
ਇਹ ਕਹਿੰਦਾ ਜੀ ਕਾਂਗਰਸ ਮਾੜੀ ਹੈ। ਅੱਜ ਕਾਂਗਰਸ ਮਾੜੀ ਹੋ ਗਈ, ਅੱਜ ਬੀਜੇਪੀ
ਉਹ ਤਾਂ ਜਾਖੜ ਸਾਹਿਬ ਤਾਂ ਕਿਸਾਨਾਂ ਨੂੰ ਵੀ ਕਹੀ ਜਾਂਦੇ ਆ, ਉਹ ਤਾਂ ਕਿਸਾਨਾਂ ਤੇ ਵੀ ਟਿੱਪਣੀ ਕਰੀ ਜਾਂਦੇ ਆ, ਕਹਿੰਦੇ ਕੀ ਨਹੀਂ ਦਿੱਤਾ ਮੋਦੀ ਨੇ, ਸਾਰਾ ਕੁਝ ਦਿੱਤਾ। ਜੇ ਗੱਲ ਕਰਨੀ ਹੈ ਕਿਸੇ ਲਹਿਜੇ ਨਾਲ ਕਰੋ, ਐਂ ਥੋੜ੍ਹਾ ਵੀ ਚੱਕ ਕੇ ਝੰਡਾ ਉਧਰੋਂ ਘੇਰ ਲਿਆ ਕਿਸਾਨ ਦੂਜੇ ਨੂੰ, ਅਹ ਜਿਹੜੇ ਜਾਂਦੇ ਆ ਵੋਟਾਂ ਮੰਗਣ, ਚੱਕ ਕੇ ਝੰਡਾ ਉਧਰੋਂ ਘੇਰ ਲਿਆ। ਇਹ ਤਾਂ ਵਿਹਲੇ ਆ। ਉਹ ਤਾਂ ਜਾਖੜ ਦਾ ਇਹਨਾਂ ਦੇ ਵੀ ਟਿੱਪਣੀ ਬਹੁਤ ਕਰੀ ਜਾਂਦਾ ਕਿਸਾਨਾਂ ਦੇ ਵੀ।
ਕਿਸਾਨਾਂ ਤੇ ਟਿੱਪਣੀ ਚਲੋ ਕਰ ਲੇ, ਪਰ ਜਿਹੜੀ ਉਹ ਲਹਿਜਾ ਸਿਖਾਉਂਦਾ ਹੈ, ਉਹ ਪਹਿਲਾਂ ਆਪਦੀ ਪਾਰਟੀ ਦੇ ਲ- ਨੁਮਾਇੰਦਿਆਂ ਨੂੰ ਸਿਖਾ ਦੇ ਨਾ, ਉਮੀਦਵਾਰਾਂ ਨੂੰ। ਹੰਸਰਾਜ ਨੂੰ ਲਹਿਜਾ ਲਹਿਜਾ ਸਿਖਾਵੇ ਵੀ ਕਿਸ ਢੰਗ ਨਾਲ ਬੋਲਣਾ ਹੈ।
ਹੂੰ
ਪਹਿਲਾਂ ਜਾਖੜ ਸਾਹਿਬ ਬੋਲੇ ਇੱਕ ਦਿਨ ਪਹਿਲਾਂ ਆਪਣੇ ਕਿਸਾਨਾਂ ਨੂੰ, ਕੋਈ ਉਹਨਾਂ ਨੇ ਗਲਤ ਸ਼ਬਦ ਵਰਤੀ ਵਰਤੀ ਹੈ, ਫੇਰ ਹੀ ਹੰਸਰਾਜ ਦਾ ਹੌਸਲਾ ਪਿਆ ਹੈ।
ਹੂੰ ਹੂੰ
ਨਹੀਂ ਹੰਸਰਾਜ ਦੀ ਕੀ ਤਾਕਤ ਹੈ ਵੀ ਸਾਡੀ ਪੰਜਾਬ ਸਾਡੀ ਪੰਜ- ਫਰੀਦਕੋਟ ਦੀ ਧਰਤੀ ਦੇ ਉੱਤੇ ਆ ਕੇ ਤੇ ਸਾਨੂੰ ਹੀ ਇਹ ਕਹਵੇ ਵੀ ਦੋ ਤਰੀਕ ਨੂੰ ਮੈਂ ਵੇਖੂੰਗਾ ਇਹਨਾਂ ਨੂੰ।
ਹੂੰ
ਇਹ ਤਾਂ ਹੀ ਬੋਲਿਆ ਜੇ ਜਾਖੜ ਬੋਲਿਆ।
ਜੀ
ਜਾਖੜ ਨੇ ਇਸ ਚੀਜ਼ ਦਾ ਵਿਰੋਧ ਕਰਾਉਣਾ ਸ਼ੁਰੂ ਕੀਤਾ ਕਿਸਾਨਾਂ ਦਾ ਤੇ ਜੇ ਕਿਸਾਨ ਮਾੜੇ ਐ ਤੇ ਇਹ ਇੱਕ ਪਾਸੇ ਤਾਂ ਕਹਿੰਦਾ ਹੁੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਜਾਖੜ ਕਹਿੰਦਾ ਸੀ।
ਜੀ ਹੂੰ ਜੀ
ਤੇ ਜਾਖੜ ਨੂੰ ਪੁੱਛਣ ਵਾਲਾ ਹੈ ਵੀ ਤੂੰ ਆਪਦੇ ਵਿਧਾਨ ਸਭਾ ਦੇ ਆਪਣਾ ਵਿਧਾਨ ਸਭਾ 'ਚ ਕਿਉਂ ਹਾਰ ਗਿਆ?
ਹੂੰ
ਵਿਧਾਨ ਸਭਾ ਦੇ ਵਿੱਚ ਤੈਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਸੀ, ਕਿਉਂ ਹਾਰਿਆ ਜੇ ਤੂੰ ਏਡਾ ਹੀ ਚੰਗਾ ਸੀ?
ਜੀ
ਅੱਜ ਤੈਨੂੰ ਬੀਜੇਪੀ ਨੂੰ ਜਿਤਾ ਦੂਗਾ।
ਹੂੰ।
ਫਿਰ ਤੈਨੂੰ ਦੇਖੋ, ਫਿਰ ਕਾਂਗਰਸ ਦਾ ਨਿਸ਼ਾਨ ਨਹੀਂ ਮੰਨਿਆ। ਫਿਰ ਕਾਂਗਰਸ ਨੇ ਇੱਕ ਉਪ ਚੋਣ ਦੇ ਵਿੱਚ ਲੋਕ ਸਭਾ ਦੇ ਵਿੱਚ ਇਹਦੀ ਰੱਖੀ ਤੇ ਇਹਨੂੰ ਜਾ ਕੇ ਉੱਥੋਂ ਜਲੰਧਰ ਤੋਂ ਜਿਤਾਇਆ ਤੇ ਇਹਨੇ ਫੇਰ ਨਿਸ਼ਾਨ ਮੰਨਿਆ ਕਾਂਗਰਸ ਦਾ।
ਹੂੰ। ਹੂੰ
ਇਹ ਲੋਕ ਆ ਜਿਹੜੇ ਸਾਨ ਫਰਾਮੋਸ਼ ਹੈ, ਜਿੰਨੇ ਵੀ ਦਲ ਬਦਲੂ ਹੈ। ਮੈਂ ਤੇਰੇ ਚੈਨਲ ਦੇ ਰਾਹੀਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਚਾਹੇ ਕਾਂਗਰਸੀ ਨੇ ਕਿਸੇ ਨੇ ਦਲ ਬਦਲਿਆ, ਚਾਹੇ ਅਕਾਲੀ ਨੇ ਤੇ ਚਾਹੇ ਬੀਜੇਪੀ ਵਾਲੀ ਨੇ ਤੇ ਚਾਹੇ ਆਮ ਵਾਲੇ ਨੇ, ਉਹਨਾਂ ਨੂੰ ਬਿਲਕੁਲ ਵੋਟ ਨਾ ਪਾਇਓ। ਕਿਉਂ ਉਹ ਵੋਟ ਦੇ ਹੱਕਦਾਰ ਹੀ ਨਹੀਂ। ਪਹਿਲਾਂ ਵਾਲਿਆਂ ਨੇ ਵੀ ਧੋਖਾ ਕੀਤਾ ਤੇ ਤੁਹਾਡੇ ਨਾਲ ਵੀ ਉਹ ਧੋਖਾ ਕਰਨਗੇ।
ਜੀ।